ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ, ਇਹ ਪੰਜਗਰਾਈ ਖੁਰਦ ਹੈ, ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ ਤੇ ਜ਼ਿਲ੍ਹਾ ਮੋਗਾ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਹੱਦ ਵਾਲਾ ਪਿੰਡ ਕਿਹਾ ਜਾਂਦਾ ਕਿਉਂਕਿ ਮੋਗਾ ਜ਼ਿਲ੍ਹਾ ਇੱਥੇ ਰੁਕ ਜਾਂਦਾ ਤੇ ਇਦੋਂ ਅੱਗੇ ਫਰੀਦਕੋਟ ਜ਼ਿਲ੍ਹਾ ਸ਼ੁਰੂ ਹੋ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇੱਥੇ ਜ਼ਿਆਦਾਤਰ ਜਰਸੀ ਗਾਵਾਂ, ਹੁਣ ਨਾਲ HF ਵੀ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਤਿੰਨ ਨਗ ਅੱਜ ਦੀ ਵੀਡੀਓ 'ਚ ਦਿਖਾਊਂਗਾ। ਸਾਹਮਣੇ ਡੱਬੀ ਵੈੜ HF ਨਸਲ, ਦੋ ਜਰਸੀ ਪੱਖ 'ਚ ਪੈਂਦੀਆਂ ਵੈੜਾਂ। ਇਹਨਾਂ ਦੀ ਡਿਟੇਲ ਪੁੱਛ ਦੂੰਗਾ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜਾ ਨਗ ਤੁਹਾਨੂੰ ਚੰਗਾ ਲੱਗਾ ਉਹਦੀ ਤਸੱਲੀ ਕਰਿਓ ਆ ਕੇ ਫੁੱਲ ਤੇ ਆਪਦੀ ਸਮਝ ਨਾਲ ਖਰੀਦਿਓ। ਆਓ ਸ਼ੁਰੂਆਤ HF ਤੋਂ ਕਰਦੇ ਹਾਂ। ਸੰਦੀਪ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਕੁਛ ਟਾਈਮ ਫਿਰ ਕੰਮ ਰੋਕਤਾ ਸੀਗਾ?
ਨਹੀਂ ਬਾਈ, ਕੁਛ ਵਿਕੀ ਵੀ ਜਾਂਦਾ ਜੀ, ਜਿਵੇਂ ਇੱਕ ਦੋ ਗਾਵਾਂ ਵਿਕ ਜਾਂਦੀਆਂ, ਲੈ ਆਈਦੀਆਂ ਜੀ। ਤੇ ਬਾਕੀ ਵੀਡੀਓ ਘੱਟ ਬਣਾਈਆਂ, ਕੁਛ ਕੰਮ ਦਾ ਬਾਈ ਆਪਦਾ ਵੀ ਕੰਮ ਵੱਲ ਵੱਧ ਸੀ ਰੁਝਾਨ ਜੀ।
ਹੁਣ ਰੂਟੀਨ ਚੱਲ ਪਊ ਬਸ ਪਹਿਲਾਂ?
ਹਾਂਜੀ ਹਾਂਜੀ, ਬਸ ਹੁਣ ਬਾਈ ਇੱਕ ਦੋ ਦਿਨਾਂ ਜੀ।
ਠੀਕ ਹੈ।
ਤੂੜੀ ਤਾੜੀ ਬਣਾਉਣ ਵਾਲੀ ਰਹਿੰਦੀ ਆ ਬਾਈ, ਤੇ ਬਣਾ ਕੇ ਬਸ।
ਠੀਕ ਹੈ।
ਹਾਂਜੀ।
ਅੱਛਾ ਸੰਦੀਪ, ਪਹਿਲੇ ਨੰਬਰ ਤੇ ਗਾਂ ਕਿੰਨਵਾਂ ਸੂਆ ਸੂਈ?
ਪਹਿਲਾ ਸੂਆ ਬਾਈ, ਅੱਜ 8-9 ਦਿਨ ਬਾਕੀ ਆ ਇਹਦੇ ਜੀ।
ਰੇਟ ਕੀ ਰਹੂਗਾ ਇਹਦਾ?
ਰੇਟ ਇਹਦਾ 85,000 ਰੁਪਏ।
ਤੋਰੀਂ ਇਹਨੂੰ। ਦੋਸਤੋ, ਸੂਆ ਪਹਿਲਾ ਸੂ, 8 ਤੋਂ 9 ਦਿਨ ਬਾਕੀ ਹੈ। ਦਿਨ 10 ਵੀ ਲੈ ਸਕਦੀ ਹੈ ਕਿਉਂਕਿ ਪੁੜੇ ਹਜੇ ਕੋਈ ਨਵਾਉਣੇ ਨਹੀਂ ਸ਼ੁਰੂ ਕੀਤੇ। ਹਵਾਨਾ ਪੱਕਾ ਰੱਖੂਗੀ, ਫਿਕਸ ਹਵਾਨਾ ਬਣਾਊਗੀ ਚੰਗਾ। ਹਜੇ 9-10 ਦਿਨਾਂ ਦੀ ਕੱਚੀ ਵੈੜ, ਚੰਗੀ ਅਗਾੜੀ ਰੱਖੀ ਹੈ, ਥਣ ਹੱਥੀਂ ਚੁਆਈ ਵਾਲਾ ਕੱਢ ਜੂਗੀ। ਬਾਕੀ ਨੇੜਿਓਂ ਆ ਕੇ ਤੁਸੀਂ ਦੇਖ ਲਿਓ। ਪਹਿਲਣ HF ਵੈੜ ਤੁਰਦੀ ਸੋਹਣਾ ਹਵਾਨਾ ਦਿਖਾਉਂਦੀ ਹੈ। ਹਜੇ ਕੱਚੀ ਜ਼ਰੂਰ ਆ, ਪਰ ਇਹ ਆ ਵੀ ਜਿਹੜਾ ਭਰਾ ਖਰੀਦੂਗਾ ਉਹਦੇ ਘਰੇ ਪੂਰਾ ਦਿਲ ਆ ਜੂਗੀ ਉਦੋਂ ਨੂੰ ਜਦੋਂ ਨੂੰ ਇਹਨੇ ਬੱਚੇ ਨੂੰ ਜਨਮ ਦੇਣਾ। 85,000 ਇਹਦਾ ਰੇਟ। ਹਵਾਨਾ ਫੇਰ ਦੇਖ ਲਓ, ਫਿਕਸ ਹਵਾਨੇ ਦੀ ਵੈੜ ਹੈ, ਚੰਗਾ ਰੁੱਖ ਤਿਆਰ ਕਰੂਗੀ। ਇਹਤੋਂ ਅੱਗੇ 2 ਨੰਬਰ ਤੇ ਜਰਸੀ।
ਹਾਂਜੀ।
ਸੰਦੀਪ ਬਾਈ, ਕਿੰਨਵਾਂ ਸੂਆ?
ਬਾਈ ਇਹ ਦੋਨੇ ਹੀ ਵੱਛੀਆਂ ਪਹਿਲਾ ਪਹਿਲਾ ਸੂਆ ਜੀ, ਮੂੰਹੋਂ ਚਾਰ ਦੰਦ ਕੱਢਦੀਆਂ ਹੀ ਆ ਜੀ।
ਠੀਕ ਹੈ, ਕੀ ਰੇਟ ਰਹੂ ਪਹਿਲੇ ਨੰਬਰ ਵਾਲੀ ਦਾ?
ਇਹਦਾ ਬਾਈ ਰੇਟ ਹੈਗਾ 72,000 ਰੁਪਈਆ ਜੀ।
ਦਿਨ ਕਿੰਨੇ ਲਊਗੀ?
ਦਿਨ ਬਾਈ ਇਹਦੇ ਅੱਜ 14 ਪਏ ਆ ਹਜੇ ਜੀ।
ਤੋਰ ਦੇ ਬਾਈ। 14 ਦਿਨਾਂ ਦੀ ਕੱਚੀ ਤੇ 72,000 ਰੇਟ ਹੈ। ਨਸਲ ਪਿਓਰ ਜਰਸੀ, ਛੋਟਾ ਮੂੰਹ, ਉਹੀ ਹੰਪ ਜੇ ਵਾਲਾ ਜਿਹੜਾ ਹੁੰਦਾ ਜਰਸੀਆਂ ਦਾ। ਪਹਿਲਣ ਹੈ, ਚੌਕ ਵਾਲੇ ਦੰਦ ਬਾਈ ਕਹਿੰਦਾ ਚੱਕਦੀ ਹੈ, ਫਿਕਸ ਜੇ ਹਵਾਨੇ ਦੀ ਹੈ ਵੀ। ਇਹਦਾ ਰੇਟ 72,000 ਰੱਖਿਆ ਬਾਈ ਨੇ।
ਫੇਸ ਤਾਂ ਬਾਈ ਬਾਹਲਾ ਜ਼ਿਆਦਾ ਛੋਟਾ ਜੀ।
ਸਹੀ ਹੈ, ਲੈ ਚੱਲੀ ਬਈ। ਸੋ ਇਹ ਪਹਿਲੇ ਨੰਬਰ ਤੇ ਜਰਸੀ, 2 ਨੰਬਰ ਤੇ ਸੌਰੀ, ਜਰਸੀਆਂ ਦੇ ਵਿੱਚੋਂ ਪਹਿਲਾ ਨੰਬਰ।
ਇਸ ਤੋਂ ਅੱਗੇ ਥੋੜਾ ਜਰਸੀ ਨਾਲ ਕ੍ਰਾਸ।
ਬਈ ਠੰਡੀਆਂ ਦੋਨੇ ਇੰਨੀਆਂ ਕਾ ਜੀ, ਭਲਾ ਅੱਜ ਕੋਈ ਬਹਿ ਕੇ ਧਾਰਾਂ ਮਾਰੀ ਆ ਬਈ।
ਠੀਕ ਹੈ।
ਆ ਵੀ ਜਿਵੇਂ ਥੋੜਾ ਜਿਹਾ ਨਾਰਮਲ ਆ ਜੀ, ਜਮਾਂ ਕ੍ਰਾਸ ਪਾਣਾ ਹੈਲਦੀ ਨਹੀਂ ਜੀ।
ਠੀਕ ਹੈ। ਸੰਦੀਪ, ਇਹ ਕਿੰਨਾ ਚਿਰ ਲਊਗੀ?
ਇਹਦਾ ਬਈ 8 ਕੁ ਦਿਨ ਇਹਦੇ ਬਾਕੀ ਆ ਜੀ।
ਕੀ ਰੇਟ ਰੱਖਦੇ ਹੋ?
ਇਹਦਾ 75,000 ਰੁਪਈਆ ਜੀ।
ਤੋਰੀ 75,000 ਰੇਟ ਆ ਦੋਸਤੋ। ਥੋੜਾ ਕ੍ਰਾਸ ਜਰਸੀ, ਥਣ ਹੱਥੀਂ ਚੁਆਈ ਵਾਲੇ ਆ, ਢਾਂਚਾ ਤੁਸੀਂ ਇਹਦਾ ਦੇਖ ਹੀ ਲੈਣਾ ਹੈ। ਇਹਦਾ ਹਵਾਨਾ ਸੋਹਣਾ ਬਣਾਇਆ ਹੋਇਆ, ਵੈਸੇ ਅਜੇ ਦਿਨ ਇਹ ਵੀ ਲੈਂਦੀ ਹੈ। ਲਿਆ ਬਈ, ਜਰਸੀ ਨਸਲ ਦੇ ਵਧੀਆ ਬੱਚੇ ਦੇਊਗੀ ਕਰਮਾਂ ਵਾਲੀ। ਇਹਦਾ ਰੇਟ 75,000 ਹੈ। ਸੋ 72, 75 ਤੇ 85, ਤਿੰਨ ਕੀਮਤਾਂ, ਤਿੰਨੇ ਪਹਿਲਣ ਵਹਿੜਾਂ। ਤੁਸੀਂ ਜਿਹੜਾ ਮਰਜ਼ੀ ਨਗ ਖਰੀਦ ਲਿਓ। ਲਾਸਟ ਤੇ ਫੇਰ ਬੇਨਤੀ।
ਬਾਈ ਚੌਥੀ ਵੀ ਦਿਖਾ ਦਿਓ ਜੇ ਬੰਦਾ ਕੋਈ ਸਾਂਭਣ ਵਾਲਾ ਹੋਇਆ ਜੀ।
ਹਾਂ ਠੀਕ ਹੈ। ਇੱਕ ਹੋਰ ਵੈੜ ਬਾਈ ਕਹਿੰਦਾ ਵੀ ਦਿਖਾ ਦਿੰਦੇ ਜੇ ਕੋਈ ਸਾਂਭਣ ਵਾਲਾ ਹੋਵੇ ਤਾਂ।
ਇਹਦੇ 2 ਮਹੀਨੇ ਬਾਕੀ ਆ ਜੀ।
ਠੀਕ ਹੈ।
ਹਾਂਜੀ, ਤੇ ਇਹਦਾ 32,000 ਰੇਟ ਆ ਬਾਈ।
2 ਮਹੀਨੇ ਰਹਿੰਦੇ, 32,000 ਰੇਟ।
2 ਮਹੀਨੇ ਰਹਿੰਦੇ ਆ, ਹਾਂਜੀ, ਮੂੰਹੋਂ ਖੀਰੀ ਆ ਬਾਈ।
ਠੀਕ ਹੈ।
ਹਾਂਜੀ ਹਾਂਜੀ, ਵੀ ਥੋੜੀ ਜਿਹੀ ਵੀਕਨੈਸ ਜਿਹੀ ਹੋ ਗਈ ਸੀ, ਹੁਣ ਸਹੀ ਪੱਠੇ ਖਾਂਦੀ ਬਾਈ, ਟੋਟਲ ਫੀਡ ਫੂਡ ਪ੍ਰੋਪਰ ਖਾਂਦੀ ਹੈ ਜੀ।
ਓਕੇ, ਸੋ ਦੋਸਤੋ ਥੋੜੀ ਕਮਜ਼ੋਰ ਹੋ ਗਈ ਸੀ, ਕਈ ਵਾਰ ਗਰਮੀ ਦਾ ਧੱਕਾ ਪਸ਼ੂ ਨੂੰ ਲੱਗ ਜਾਂਦਾ। 2 ਮਹੀਨੇ ਰਹਿੰਦੇ ਆ, ਖੀਰੀ ਵੱਛੀ ਹੈ, ਸੇਵਾ ਕਰਨੀ ਪਊ, ਸੰਭਾਲਣ ਵਾਲੀ ਹੈ। ਜੇ ਕੋਈ ਵੀਰ ਸਾਂਭ ਸਕਦਾ 2 ਮਹੀਨੇ ਤਾਂ ਇਹਦਾ ਰੇਟ ਤੁਹਾਨੂੰ ਦੱਸਦਾ। ਬਾਕੀ ਤੁਸੀਂ ਆ ਕੇ ਇਹਨੂੰ ਪਾਸ ਕਰ ਲਿਓ, ਆਪਦੀ ਤਸੱਲੀ ਕਰ ਲਿਓ ਵੀ ਤੁਹਾਡੇ ਲਈ ਫਾਇਦੇਮੰਦ ਹੈ ਤਾਂ ਤੁਸੀਂ ਸੌਦਾ ਕਰ ਸਕਦੇ ਹੋ। ਤਿੰਨ ਵੈੜਾਂ ਇਸ ਸਾਈਡ ਤੇ ਤੁਹਾਨੂੰ ਦਿਖਾਤੀਆਂ। ਸੋ ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।
ਲੈ ਜਾ ਬਾਈ ਉੱਧਰ ਹੀ ਜਾਣਾ।